ਬੀਬੀ ਦੇ 55 ਲੱਖ ਦਾ ਇਲਜ਼ਾਮ ਲੱਗ ਰਿਹਾ, ਇਹ ਬਿਲਕੁਲ ਝੂਠ ਹੈ। ਬੀਬੀ ਨੇ ਉਹਦਾ 10 ਕੁ ਲੱਖ ਆਇਆ, 45 ਦਾ ਗਾਂਹ ਗਿਆ।
ਕਿੱਥੇ ਗਿਆ?
ਕਿਹਨੂੰ ਦੁੱਖ ਸੁਣਾਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਜੋ ਸਰਕਾਰ ਹੀ ਸਾਰੀ ਚੋਰਾਂ ਨਾਲ ਰਲੀ ਹੋਈ ਹੈ, ਫਿਰ ਕਾਰਵਾਈ ਕਿਹਨੇ ਕਰਨੀ ਆ?
ਭਵਾਨੀਗੜ੍ਹ ਟਰੱਕ ਯੂਨੀਅਨ ਦੀ ਪ੍ਰਧਾਨਗੀ ਦੇ ਮਾਮਲੇ ਦੇ ਵਿੱਚ ਸੰਗਰੂਰ ਤੋਂ ਵਿਧਾਇਕਾ ਨਰਿੰਦਰ ਕੌਰ ਭਰਾਜ ਬੁਰੀ ਤਰ੍ਹਾਂ ਘਿਰ ਚੁੱਕੇ ਨੇ। ਇਸ ਸਮੇਂ ਸਾਡੇ ਨਾਲ ਯੂਥ ਅਕਾਲੀ ਦਲ ਦੇ ਪ੍ਰਧਾਨ ਸਰਬਜੀਤ ਸਿੰਘ ਝਿੰਜਰ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਝਿੰਜਰ ਸਾਹਿਬ, ਆਖਰਕਾਰ ਭਰਾਜ ਖਿਲਾਫ ਕਾਰਵਾਈ ਕਿਉਂ ਨਹੀਂ ਹੋ ਰਹੀ?
ਕਿਹਨੂੰ ਦੁੱਖ ਸੁਣਾਈਏ ਰੱਬਾ, ਕੁੱਤੀ ਰਲ ਗਈ ਚੋਰਾਂ ਨਾਲ। ਜੋ ਸਰਕਾਰ ਹੀ ਸਾਰੀ ਚੋਰਾਂ ਨਾਲ ਰਲੀ ਹੋਈ ਹੈ, ਫਿਰ ਕਾਰਵਾਈ ਕਿਹਨੇ ਕਰਨੀ ਆ? ਜਾਂ ਮੁੱਖ ਮੰਤਰੀ ਦਾ ਪੈਗ ਲਾ ਕੇ ਸੁੱਤਾ ਪਿਆ, ਹਰਾ ਪੈਨ ਚਲਾਉਣ ਵਾਲਾ ਤਾਂ ਨਜ਼ਾਰੇ ਲੈ ਰਿਹਾ, ਨਜ਼ਾਰੇ ਵੱਢ ਰਿਹਾ। ਨਾਲੇ ਬੀਬੀ ਤੇ ਕਾਰਵਾਈ ਤਾਂ ਨਹੀਂ ਹੋ ਰਹੀ, ਬੀਬੀ ਕੋਲ, ਮੈਂ ਬੀਬੀ ਦੇ ਹੱਕ 'ਚ ਆ ਕਿ ਬੀਬੀ ਦੇ 55 ਲੱਖ ਦਾ ਇਲਜ਼ਾਮ ਲੱਗ ਰਿਹਾ, ਇਹ ਬਿਲਕੁਲ ਝੂਠ ਹੈ। ਬੀਬੀ ਨੇ ਉਹਦਾ 10 ਕੁ ਲੱਖ ਆਇਆ, 45 ਦਾ ਗਾਂਹ ਗਿਆ।
ਕਿੱਥੇ ਗਿਆ?
ਮੰਤਰੀ, ਮੁੱਖ ਮੰਤਰੀ, ਕੇਜਰੀਵਾਲ, ਰਾਘਵ ਚੱਢਾ, ਥੋੜੀ ਟੀਮ ਆ ਕਿਤੇ? ਖਬਰਾਂ ਕਿੱਥੇ ਕਿੱਥੇ, ਕਿਹਨੂੰ ਕਿੰਨਾ ਕਿੰਨਾ ਹਿੱਸਾ।
ਭਰਾਜ ਕਹਿ ਰਹੀ ਹੈ ਕਿ ਮੇਰੇ ਅਫਸਰ ਸੁਣ ਨਹੀਂ ਰਹੇ, ਮੇਰੇ ਤੇ ਜੋ ਉਹਨਾਂ ਨੇ ਲਿਖ ਕੇ ਦਿੱਤਾ ਕਿ ਇਸ ਦੀ ਜਾਂਚ ਹੋਣੀ ਚਾਹੀਦੀ ਹੈ, ਉਹ ਤਾਂ ਖੁਦ ਸਵਾਲ ਉਠਾ ਰਹੇ ਨੇ।
ਡਰਾਮੇ ਹੀ ਨੇ, ਡਰਾਮੇ ਹੀ ਨੇ ਸਾਰੇ, ਡਰਾਮੇ ਹੀ ਨੇ ਸਾਰੇ।
ਤੇ ਝਿੰਜਰ ਸਾਹਿਬ, ਇੱਕ ਇਹ ਵੀ ਸਵਾਲ ਹੈ ਤੁਹਾਡੀ ਪਾਰਟੀ ਬਾਰੇ ਕਿ ਹੁਣ ਪੰਜ ਮੈਂਬਰੀ ਕਮੇਟੀ ਹੈ ਜਿਹੜੀ ਉਹ 18 ਮਾਰਚ ਨੂੰ ਭਰਤੀ ਸ਼ੁਰੂ ਕਰਨ ਜਾ ਰਹੀ ਹੈ।
ਉਹ ਗੱਲ ਆਪਾਂ ਕਿਸੇ ਦਿਨ ਫੇਰ ਕਰਾਂਗੇ। ਅੱਜ ਆਪਾਂ ਆਏ ਆ ਨਰਿੰਦਰ ਕੌਰ ਭਰਾਜ ਦੇ ਖਿਲਾਫ ਲੜਾਈ ਲੜਨ, ਜਿਹੜੀ ਸੰਗਰੂਰ ਦੇ ਲੋਕਾਂ ਦੇ ਨਾਲ ਧੱਕਾ ਹੋ ਰਿਹਾ, ਜਿਹੜੀ ਬੀਬੀ MLA ਦੇ ਇਹ ਇਲਜ਼ਾਮ ਲੱਗੇ ਨੇ ਕਿ 55 ਲੱਖ ਦੇ ਕੇ ਟਰੱਕ ਦੀ ਯੂਨੀਅਨ ਦੀ ਪ੍ਰਧਾਨਗੀ ਦੇਤੀ। ਅੱਜ ਉਹਦੇ ਹੱਕ 'ਚ ਧਰਨਾ ਲੱਗਿਆ ਹੋਇਆ, ਬਾਕੀ ਗੱਲਾਂ ਆਪਾਂ ਫੇਰ ਕਰਾਂਗੇ।
ਸੰਗਰੂਰ ਤੋਂ ਹੀ ਬਦਲਾਅ ਸ਼ੁਰੂ ਹੋਇਆ ਸੀ, ਸੰਗਰੂਰ ਤੋਂ ਹੀ ਵੀਡੀਓ ਵਾਇਰਲ ਹੋ ਰਹੀਆਂ ਨੇ, ਫਿਰ ਤੁਹਾਨੂੰ ਕਿਵੇਂ ਲੱਗਦਾ ਹੈ?
ਜਿਹੜੀ ਸੰਗਰੂਰ 'ਚ ਜੜ ਲੱਗੀ ਸੀ ਝੂਠ ਦੀ, ਉਹ ਸੰਗਰੂਰ ਵਾਲੇ ਪੱਟਣਗੇ ਹੁਣ।